ਗਉੜੀ ਗੁਆਰੇ ਰੀ ਮਹੱਲਾ ਪੰਜਵਾ। ਜਿਸ ਮਨ ਵਸੈ ਤਰੈ ਜਨ ਸੋਇ।
ਜਿਨ੍ਹਾਂ ਦੇ ਮਨ 'ਚ ਭਾਈ ਅੰਮ੍ਰਿਤ ਨਾਮ ਵਸ ਜਾਏਗਾ, ਪਾਰ ਪਰਮੇਸ਼ਰ ਧਿਆਈ ਹੈ। ਇਸ ਪ੍ਰਕਾਰ ਗੁਰਪੂਰੇ ਤੇ ਇਹ ਮਤ ਪਾਈ ਹੈ। ਜਿਨ੍ਹਾਂ ਦੇ ਮਨ 'ਚ ਵਾਹਿਗੁਰੂ ਦਾ ਨਾਮ ਵਸ ਜਾਂਦਾ, ਉਹ ਪੁਰਸ਼ ਤਰ ਜਾਂਦਾ ਹੈ। ਉਹਨਾਂ ਦੀ ਸੰਗਤ ਕਰਨ ਵਾਲੇ ਵੀ ਤਰ ਜਾਂਦੇ ਸੋ ਪੁਰਖ।
ਜਾ ਕੈ ਕਰਮ ਪ੍ਰਾਪਤ ਹੋਏ।
ਜਿਨ੍ਹਾਂ ਦੇ ਨਿਸ਼ਕਾਮ ਕਰਮਾਂ ਨੂੰ ਅੰਮ੍ਰਿਤ ਨਾਮ ਦੀ ਗੁਰਾਂ ਦੁਆਰਾ ਪ੍ਰਾਪਤੀ ਹੁੰਦੀ ਹੈ, ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਉਹਨਾਂ ਨੂੰ ਗੁਰਾਂ ਦੀ ਪ੍ਰਾਪਤੀ ਹੁੰਦੀ ਹੈ।
ਦੂਖ ਰੋਗ ਕਛ ਭਉ ਨਾ ਵਿਆਪੈ।
ਉਹਨਾਂ ਨੂੰ ਜੰਮਣ ਮਰਨ ਦਾ ਦੁੱਖ, ਹੰਕਾਰ ਆਦਿਕਾਂ ਦਾ, ਗਿਆਨ ਆਦਿਕਾਂ ਦਾ ਰੋਗ, ਕਾਲ ਆਦਿਕਾਂ ਦਾ ਡਰ ਕੋਈ ਵੀ ਨਹੀਂ ਥੋੜੇ ਮਾਤਰ ਵਿਆਪਦਾ ਲੱਗਦਾ।
ਅੰਮ੍ਰਿਤ ਨਾਮ ਹਿਰਦੈ ਹਰ ਜਾਪੈ।
ਜੋ ਅਮਰ ਕਰਨ ਵਾਲਾ ਅੰਮ੍ਰਿਤ ਨਾਮ ਹੈ, ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ, ਹਿਰਦੇ ਚ ਹਰੀ ਦਾ ਜੋ ਜਪਦਾ ਹੈ।
ਪਾਰ ਬ੍ਰਹਮ ਪਰਮੇਸ਼ਰ ਧਿਆਈਐ।
ਇਹ ਭਾਈ ਪਾਪਾਂ ਪੁੰਨਾਂ ਜੋ ਪਾਰ ਹੈ ਅਤੇ ਸਾਰਿਆਂ 'ਚ ਬ੍ਰਹਮ ਵਿਆਪਕ ਹੈ, ਪਰਮੇਸ਼ਰ ਦੀ ਵਿਭੂਤੀ ਵਾਲਾ ਹੈ, ਉਸ ਪਰਮੇਸ਼ਰ ਨੂੰ ਧਿਆਉਣਾ ਕਰੀਏ। ਵੇਦਾਂਤੀਆਂ ਨੇ ਪੰਜ ਈਸ਼ਰ ਮੰਨੇ ਹੈ, ਇਹ ਪਰਮੇਸ਼ਰ ਹੈ, ਇੱਕ ਤਾਂ ਸ਼ਕਤੀ, ਇੱਕ ਗਣੇਸ਼ ਅਤੇ ਸੂਰਜ ਤੇ ਵਿਸ਼ਨੂੰ ਤੇ ਸ਼ਿਵ ਆਦਿ ਕੇ ਪੰਜ ਮੰਨੇ ਹੈ। ਸੋ ਮਹਾਰਾਜ ਪਰਮੇਸ਼ਰ ਕਹਿੰਦੇ ਪਰਮੇਸ਼ਰ ਦੀ ਵਿਭੂਤੀ ਵਾਲਾ ਜੋ ਪਰਮੇਸ਼ਰ ਹੈ, ਇਹ ਪੰਜੇ ਕਾਰਜ ਰੂਪ ਈਸ਼ਰ ਹਨ, ਜੋ ਪਰਮੇਸ਼ਰ ਸਾਰਿਆਂ ਦਾ ਕਾਰਨ ਕਾਰਕ ਤੋਂ ਰਹਿਤ ਹੈ, ਉਸ ਨੂੰ ਧਿਆਉਣਾ ਕਰੀਏ।
ਗੁਰ ਗੁਰ ਪੂਰੇ ਤੇ ਇਹ ਮਤ ਪਾਈਐ।
ਇਹ ਪੂਰਨ ਗੁਰਾਂ ਤੋਂ ਭਾਈ ਮਤ ਸਿੱਖਿਆ ਪ੍ਰਾਪਤ ਕਰੀਏ।
ਰਹਾਉ। ਕਰਨ ਕਰਾਵਨ ਹਾਰ ਦਇਆਲ।
ਸਾਰੇ ਜਿੰਨੇ ਕਰਨ ਮੰਨੇ ਹੈ, ਤਿੰਨ ਗੁਣ ਆਦਿਕ ਤੇ ਕਾਰਨ ਸੂਖਮ ਤੱਤ, ਸਥੂਲ ਤੱਤ ਆਦਿਕ, ਮਾਇਆ ਪ੍ਰਕਿਰਤੀ ਆਦਿਕ ਮੰਨੇ ਹਨ ਅਤੇ ਉਪਾਦਾਨ ਕਾਰਨ ਤੇ ਨਿਮਿਤ ਕਾਰਨ ਜਿੰਨੇ ਮੰਨੇ ਹਨ, ਨਿਮਿਤ ਕਾਰਨ ਤੇ ਉਪਾਦਾਨ ਕਾਰਨ ਈਸ਼ਵਰ ਅੰਤਰਜਾਮੀ ਆਪ ਹੀ ਹੈ। ਜਿਵੇਂ ਮੱਕੜੀ ਸਾਧ ਸੰਗਤ ਜੀ ਜਾਲੇ ਨੂੰ ਪੈਦਾ ਕਰਨ ਵਾਸਤੇ ਉਹਦਾ ਸਥੂਲ ਸਰੀਰ ਜਿਹੜਾ ਹੈ ਇਹ ਉਪਾਦਾਨ ਕਾਰਨ ਹੈ ਮੱਕੜੀ ਦਾ, ਅਤੇ ਜਿਹੜਾ ਸੂਖਮ ਸਰੀਰ ਹੈ ਮੱਕੜੀ ਦਾ ਉਹ ਨਿਮਿਤ ਕਾਰਨ ਹੈ। ਇਸੇ ਪ੍ਰਕਾਰ ਅਭਿੰਨ ਨਿਮਿਤ ਉਪਾਦਾਨ ਕਾਰਨ ਬ੍ਰਹਮ ਚੇਤਨ ਆਪ ਹੀ ਹੈ। ਕਰਨ ਕਰਾਵਣ,
ਕਰਨ ਕਰਾਵਨ ਹਾਰ ਦਇਆਲ।
ਉਹ ਦਇਆ ਦਾ ਘਰ ਪਰਮੇਸ਼ਰ ਆਪ ਹੀ ਹੈ।
ਜੀਅ ਜੰਤ ਸਗਲੇ ਪ੍ਰਤਪਾਲ।
ਜਿੰਨੇ ਜੀਵ ਤੇ ਜੰਤ ਛੋਟੇ ਵੱਡੇ ਜੰਤੂ ਹਨ ਜਾਂ ਜੀਵਾਂ ਮਾਤਰ ਜਿੰਨੇ ਹਨ, ਜੀਵਾਂ ਰੂਪੀ ਜਿੰਨੇ ਬਾਜੇ ਹੈ, ਬ੍ਰਹਮਾ ਤੋਂ ਲਾ ਕੇ ਮੱਛਰ ਤੱਕ ਸਾਰਿਆਂ ਦੇ ਪ੍ਰਤੀ ਤਾਂ ਹੀ ਆਪ ਪਾਲਣਾ ਕਰਦਾ ਹੈ।
ਅਗਮ ਅਗੋਚਰ ਸਦਾ ਬੇਅੰਤ।
ਉਹ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਜੋ ਅਪਰ ਸਿੱਧੀ ਨਾਲ ਜਿਵੇਂ ਸਿੱਧ ਜਿੱਥੇ ਜਾਣ ਕਹਿ ਸੰਕਲਪ ਨਾਲ ਜਾ ਲੈਂਦੇ, ਉਹਨਾਂ ਦਾ ਉੱਪਰ ਹੱਥ ਸਿੱਧੀ ਹੈ, ਸੰਕਲਪ ਸਿੱਧੀ ਦੁਆਰਾ ਇਹ ਮਨ ਦੀ ਗੱਲ ਹੈ।
ਸੰਕਲਪ ਸਿੱਧੀ ਦਾ ਵਿਸ਼ਾ ਨਹੀਂ ਹੈ, ਅਪਰਤੱਖ ਸਿੱਧੀ ਤੋਂ ਪਰੇ ਹੈ, ਅਗੰਮ ਅਗੋਚਰ ਇੰਦਰੀਆਂ ਦੇ ਵੀ ਅਵਿਸ਼ੇ ਹੈ।
ਸਦਾ ਬੇਅੰਤਾ।
ਸਦਾ ਅੰਤ ਤੋਂ ਰਹਿਤ ਹੈ ਉਹ ਪਰਮੇਸ਼ਰ।
ਸਿਮਰ ਮਨਾ ਪੂਰੇ ਗੁਰ ਮੰਤਾ।
ਇਹ ਪਿਆ ਮੇਰੇ ਪਿਆਰੇ ਮਨਾ, ਪੂਰਨ ਗੁਰਾਂ ਦੇ ਮੰਤਰ ਦੁਆਰਾ ਉਸ ਵਾਹਿਗੁਰੂ ਦਾ Simran ਕਰ,
ਜਾ ਕੀ ਸੇਵਾ ਸਰਬ ਨਿਧਾਨ।
ਜਿਸ ਮਹਾਰਾਜ ਦੀ ਸੇਵਾ ਭਗਤੀ ਕਰਕੇ ਸਾਰੇ ਹੀ ਖਜ਼ਾਨੇ ਗੁਣਾਂ ਦੇ ਪ੍ਰਾਪਤ ਹੁੰਦੇ ਹਨ।
ਪ੍ਰਭ ਕੀ ਪੂਜਾ ਪਾਈਐ ਮਾਨ।
ਪ੍ਰਭੂ ਦਾ ਜਿਹੜਾ ਤਨ ਮਨ ਧਨ ਆਪਣਾ ਪੂਜਾ ਕਰਕੇ ਮਾਣ ਸਤਿਕਾਰ ਪਾਈਦਾ ਹੈ, ਮਾਣ ਗਿਆਨ ਪਾਈਦਾ। ਖਟ ਪ੍ਰਮਾਣਾਂ ਦੇ ਵਿਸ਼ੇ ਰੂਪ ਜੋ ਸਵੈਨ ਭਾਵ ਇੱਕ ਪ੍ਰਮਾਣ ਹੈ, ਉਸ ਗਿਆਨ ਨੂੰ ਪਾਈਦਾ ਹੈ ਮੰਨਣ ਦੁਆਰਾ।
ਜਾ ਕੀ ਟਹਿਲ ਨਾ ਬਿਰਥੀ ਜਾਏ।
ਜਿਸ ਵਾਹਿਗੁਰੂ ਦੀ ਟਹਿਲ ਸੇਵਾ ਕੀਤੀ ਕਿਸੇ ਦੀ ਨਿਸ਼ਫਲ ਨਹੀਂ ਜਾਂਦੀ ਹੈ।
ਸਦਾ ਸਦਾ ਹਰ ਕੇ ਗੁਣ ਗਾਏ।
ਸਦਾ ਰਹਿਣ ਵਾਲਾ ਜੋ ਹਰੀ ਹੈ, ਉਸ ਹਰੀ ਦੇ ਹਮੇਸ਼ਾ ਗੁਣਾਂ ਨੂੰ ਗਾਉਣਾ ਕਰ ਹੇ ਭਾਈ।
ਕਰ ਕਿਰਪਾ ਪ੍ਰਭ ਅੰਤਰ ਜਾਮੀ।
ਇਹ ਅੰਤਰ ਦੇ ਜਾਮੀ ਪ੍ਰੇਰਕ ਪ੍ਰਭੂ ਜੀ, ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ।
ਸੁਖ ਨਿਧਾਨ ਹਰ ਅਲਖ ਸੁਆਮੀ।
ਇਹ ਲਖਣ ਤੋਂ ਰਹਿਤ ਹਰੀ ਸਰਬ ਕੇ ਸੁਆਮੀ, ਤੁਸੀਂ ਸੁਖਾਂ ਦੇ ਵੀ ਆਪ ਖਜ਼ਾਨੇ ਹੀ ਹੋ।
ਜੀ ਜੰਤ
ਅਸੁੱਧ ਮਨ ਕਰਕੇ ਲਖੇ ਨਹੀਂ ਜਾਂਦੇ, ਸਾਰਿਆਂ ਦੇ ਮਾਇਆ ਬਿਰਤੀ ਦੁਆਰਾ ਸੁਆਮੀ ਹੋ ਤੇ ਸੁਖਾਂ ਦੇ ਖਜ਼ਾਨੇ ਹੋਏ ਹਰੀ ਆਪ।
ਜੀ ਜੰਤ ਤੇਰੀ ਸਰਣਾਈ।
ਜਿਤਨੇ ਜੀਵ ਮਾਤਰਾ ਮਾਰਾ ਆਪ ਦੀ ਸ਼ਰਨ ਹਨ ਸਾਰੇ।
ਨਾਨਕ ਨਾਮ ਮਿਲੈ ਵਡਿਆਈ।
ਇਹ ਕਿਰਪਾ ਕਰੋ ਹਜ਼ੂਰ ਕਹਿੰਦੇ ਨੇ, ਆਪਾਂ ਇਹ ਮੰਗੀਏ, ਮਹਾਰਾਜ ਜਾਚ ਦੱਸਦੇ ਆ ਕਿ ਨਾਮ ਦੀ ਸਾਨੂੰ ਮਹਾਰਾਜ ਵਡਿਆਈ ਮਿਲੇ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਜੀਅ ਜੁਗਤ ਜਾ ਕੈ ਹੈ ਹਾਥ।
ਇਹ ਭਾਈ ਜਿਸ ਵਾਹਿਗੁਰੂ ਦੇ ਸਾਰਿਆਂ ਜੀਆਂ ਨੂੰ ਪਾਲਣ ਪੋਸ਼ਣ ਦੀ, ਪੈਦਾ ਕਰਨ ਦੀ, ਪਰਲੋਂ ਕਰਨ ਦੀ ਸਾਰੀਆਂ ਜੁਗਤੀਆਂ ਜਿਸ ਵਾਹਿਗੁਰੂ ਦੇ ਹੱਥਾਂ ਅਧੀਨ ਹਨ,
ਸੋ ਸਿਮਰਹੁ ਅਨਾਥ ਕੋ ਨਾਥ।
ਉਹ ਅਨਾਥ ਗਰੀਬਾਂ ਦਾ ਵੀ ਸੁਆਮੀ ਹੈ, ਉਹਦਾ Simran ਕਰੋ। ਉਹਦਾ ਕੋਈ ਸੁਆਮੀ ਨਹੀਂ, ਉਹ ਸਾਰਿਆਂ ਦਾ ਨਾਥ ਹੈ।
ਪ੍ਰਭ ਚਿਤ ਆਏ ਸਭ ਦੁਖ ਜਾਏ।
ਜੇ ਵਾਹਿਗੁਰੂ ਚੇਤੇ ਆ ਜਾਵੇ, ਸਾਰੇ ਜਿੰਨੇ ਦੁੱਖ ਗਰਭ ਤੋਂ ਲਾ ਕੇ ਮਰਨ ਤੱਕ, ਬਾਲ ਜਵਾਨੀ ਬਿਰਧ ਅਵਸਥਾ ਦੇ ਸਭ ਚਲੇ ਜਾਂਦੇ ਐ।
ਭੈ ਸਭ ਬਿਨਸਹਿ ਹਰ ਕੈ ਨਾਇ।
ਮਹਾਰਾਜ ਦੇ ਨਾਮ ਕਰਕੇ ਜਿੰਨੇ ਡਰ ਆ ਸੱਤ ਪ੍ਰਕਾਰ ਦੇ ਸਭ ਨਾਸ ਹੋ ਜਾਂਦੇ ਹਨ।
ਬਿਨ ਹਰ ਭਉ ਕਾਹੇ ਕਾ ਮਨ ਹੈ।
ਬਿਨਾਂ ਅਕਾਲ ਪੁਰਖ ਹਰੀ ਤੋਂ ਡਰ ਕੀਹਦਾ ਮੰਨਦਾ ਹੈ? ਨਿਰਭਉ ਹੋ ਜਾ ਮਹਾਰਾਜ Simran ਕਰਕੇ।
ਹਰ ਬਿਸਰਤ ਕਾਹੇ ਸੁਖ ਜਨ ਹੈ।
ਹਰੀ ਦੇ ਭੁੱਲਣੇ ਕਰਕੇ ਸੁੱਖ ਕਿਹੜੀ ਗੱਲ ਦਾ ਸਮਝਣਾ? ਵਾਹਿਗੁਰੂ ਦੇ ਵਿਸਰਨੇ ਕਰਕੇ ਦੁੱਖ ਤੇ ਕਲੇਸ਼ ਸਾਰੇ ਚਿੰਬੜਦੇ ਹਨ।
ਰਹਾਉ। ਜਿਨ ਧਾਰੇ ਬਹੁ ਧਰਨ ਅਗਾਸ,
ਜਿਸ ਵਾਹਿਗੁਰੂ ਨੂੰ ਬਹੁਤ ਸਾਰੇ ਧਰਤ ਆਦਿਕ, ਆਕਾਸ਼ ਆਦਿਕ, ਪਤਾਲ ਆਦਿਕ, ਜਿੰਨੇ ਲੋਕ ਹੈ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਆਪਦੇ ਆਸਰੇ ਧਾਰਨ ਕੀਤੇ ਧਰਤੀ ਅਸਮਾਨ ਆਦਿਕ।
ਜਾ ਕੀ ਜੋਤ ਜੀਅ ਪਰਗਾਸ,
ਜਿਸ ਵਾਹਿਗੁਰੂ ਦੀ ਜੋਤ ਆਪਣੇ ਹਿਰਦਿਆਂ 'ਚ ਪ੍ਰਕਾਸ਼ ਰਹੀ ਹੈ, ਜਿਹਦੇ ਨਾਲ ਹੀ ਜਿਉਂਦੇ ਜਾਗਦੇ ਪ੍ਰਤੀਤ ਹੋ ਰਹੇ ਹੈ, ਸਾਰੇ ਜੀਆਂ ਜਿਸ ਚੇਤਨ ਦੀ ਜੋਤ ਪ੍ਰਕਾਸ਼ ਰਹੀ ਹੈ।
ਜਾ ਕੀ ਬਖਸ਼ ਨਾ ਮੇਟੈ ਕੋਇ।
ਜਿਸ ਵਾਹਿਗੁਰੂ ਦੀ ਐਸੀ ਬਖਸ਼ੀਸ਼ ਹੈ ਜਿਹਨੂੰ ਬਖਸ਼ ਦਿੰਦਾ ਏਕਾ ਬਖਸ਼ ਕਰ ਬਾਹਰ ਨਾ ਬੁਲਾਵੈ, ਕੋਈ ਮਿਟਾਉਣ ਨੂੰ ਸਮਰੱਥ ਨਹੀਂ ਜਿਹਨੂੰ ਮਹਾਰਾਜ ਬਖਸ਼ ਦੇਣ ਬਖਸ਼ਿਸ਼।
ਸਿਮਰ ਸਿਮਰ ਪ੍ਰਭ ਨਿਰਭਉ ਹੋਏ,
ਜਿਨ੍ਹਾਂ ਨੂੰ ਮਹਾਰਾਜ ਬ੍ਰਹਮ ਵਿਦਿਆ ਦੀ ਬਖਸ਼ਿਸ਼ ਕੀਤੀ ਉਹਨੂੰ ਕੋਈ ਮੇਟਣ ਨੂੰ ਸਮਰੱਥ ਨਹੀਂ, ਉਹ ਬ੍ਰਹਮ ਦਾ ਰੂਪ ਹੀ ਹੋ ਜਾਂਦੇ ਹਨ। ਹਾਂਜੀ,
ਸਿਮਰ ਸਿਮਰ ਪ੍ਰਭ ਨਿਰਭਉ ਹੋਏ।
ਸਿਮਰਨੇ ਯੋਗ ਜੋ ਪ੍ਰਭੂ ਹੈ ਉਹਦਾ Simran ਕਰ, ਨਿਰਭਉ ਹੋ ਜਾਵੇਂਗਾ।
ਆਠ ਪਹਿਰ ਸਿਮਰਹੁ ਪ੍ਰਭ ਨਾਮ,
ਅੱਠੇ ਪਹਿਰ ਵਾਹਿਗੁਰੂ ਦੇ ਨਾਮ ਦਾ Simran ਕਰਿਆ ਕਰ।
ਅਨਕ ਤੀਰਥ ਮੱਜਨ ਇਸਨਾਨ।
ਇਹ ਅਨੇਕਾਂ ਜੇ ਤੀਰਥਾਂ ਦੀ ਇੱਛਾ ਕਰਦਾ, ਅਨੇਕਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਦਾ ਫਲ ਤੈਨੂੰ ਅੱਠੇ ਪਹਿਰ ਮਹਾਰਾਜ Simran ਕਰਨ ਵਿੱਚ ਹੀ ਆ ਜਾਏਗਾ। ਇੱਕ ਰਾਜਾ ਸੀ ਪਰੂਰਵ ਰਾਜਾ ਸਾਧ ਸੰਗਤ ਜੀ, ਉਹ Simran ਕਰਦਾ ਸੀ ਹਰ ਵਕਤ। ਇੱਕ ਦਿਨ ਉਹਦੇ ਅੰਦਰ ਕਿਸੇ ਸਾਧੂਆਂ ਨੂੰ ਸੰਸਕਾਰ ਪਾਤੇ ਕਿ ਵੀ ਅਠਾਹਠ ਤੀਰਥਾਂ ਦੀ ਇਸ਼ਨਾਨ ਕਰਨਾ ਚਾਹੀਦਾ। ਇਹ ਪਰੂਰਵ ਰਾਜੇ ਨੂੰ ਵੀ ਸੰਕਲਪ ਹੋਇਆ ਕਿ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਚੱਲੀਏ। ਜਦੋਂ ਇਸ਼ਨਾਨ ਕਰਨ ਵਾਸਤੇ ਤਿਆਰੀ ਕਰਨ ਲੱਗਾ, ਉਸ ਵੇਲੇ ਅਠਾਹਠ ਤੀਰਥਾਂ ਦਾ ਜਲ ਇਹਦੇ ਪਾਸ ਚੱਲ ਕੇ ਜਿੱਥੇ ਬੈਠਾ Simran ਕਰਦਾ ਹੁੰਦਾ ਸੀ ਉੱਥੇ ਆ ਗਿਆ। ਆਵਾਜ਼ ਆਈ, ਹੇ ਪਰੂਰਵ ਰਾਜਾ, ਇਹ ਅਠਾਹਠ ਤੀਰਥ ਤੇਰੇ ਕੋਲੇ ਆ ਗਏ ਆ ਜਲ, ਇਹਦੇ ਵਿੱਚ ਇਸ਼ਨਾਨ ਕਰ ਲੈ। ਭਜਨ ਤੋਂ ਵੱਡੀ ਕੋਈ ਚੀਜ਼ ਨਹੀਂ, Simran ਸਭ ਕੁਝ ਸਮਝਿਆ ਕਰ। ਅਠਾਹਠ ਤੀਰਥ ਸਾਰੇ ਵਿੱਚੇ ਹੀ ਆ ਗਏ, ਤੂੰ Simran ਕਰ ਇੱਕ ਚਿੱਤ ਹੋ ਕੇ। ਇਹ ਸੁਣ ਕੇ ਰਾਜੇ ਨੇ ਇਸ਼ਨਾਨ ਕਰ ਲਿਆ ਤੇ Simran ਵਿੱਚ ਜੁੜ ਗਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਭਗਤ ਮਾਲਾ 'ਚ ਪਰੂਰਵ ਰਾਜੇ ਦੀ ਕਥਾ ਆਉਂਦੀ ਹੈ। ਹਜ਼ੂਰ ਫਰਮਾਉਂਦੇ ਹਨ,
ਅਨਕ ਤੀਰਥ ਮੱਜਨ ਇਸਨਾਨ,
ਅਨੇਕਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਹੈ।
ਪਾਰ ਬ੍ਰਹਮ ਕੀ ਸਰਣੀ ਪਾਹੇ।
ਪਹਿਲੀ ਤੁਕ ਫੜ।
ਆਠ ਪਹਿਰ ਸਿਮਰਹੁ ਪ੍ਰਭ ਨਾਮ,
ਅੱਠੇ ਪਹਿਰ ਵਾਹਿਗੁਰੂ ਦੇ ਨਾਮ ਦਾ Simran ਕਰੋ।
ਅਨਕ ਤੀਰਥ ਮੱਜਨ ਇਸਨਾਨ।
ਇੱਕ ਤੀਰਥ ਵੀ ਅਨੇਕਾਂ ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੋਵੇਗਾ ਤੁਹਾਨੂੰ।
ਪਾਰ ਬ੍ਰਹਮ ਕੀ ਸਰਣੀ ਪਾਹੇ,
ਇਹ ਭਾਈ ਵਾਹਿਗੁਰੂ ਪਾਤਸ਼ਾਹ ਦੀ ਸ਼ਰਨ ਆਪਣੇ ਆਪ ਨੂੰ ਪਾਉਣਾ ਕਰ।
ਕੋਟ ਕਲੰਕ ਖਿਨ ਮਹਿ ਮਿਟ ਜਾਹੇ।
ਜਿਹੜੇ ਕਹਿੰਦੇ ਜੀ ਸਾਡੇ ਕਲੰਕ ਨਹੀਂ ਮਿਟਦੇ, ਕੁਲਾਂ ਦੇ ਕਲੰਕ ਲੱਗੇ ਹੋਏ ਐ, ਮਹਾਰਾਜ ਕਹਿੰਦੇ ਕਰੋੜਾਂ ਕਲੰਕ ਖਿੰਨ ਦੇ ਵਿੱਚ ਨਾਸ ਹੋ ਜਾਣਗੇ, ਮਿਟ ਜਾਣਗੇ। ਬ੍ਰਾਹਮਣ ਕੇਲੀ ਘਾਤ ਆਦਿਕ ਜੋ ਪਾਪਾਂ ਦੇ ਕਲੰਕ ਲੱਗੇ ਹੋਏ ਹਨ।
ਬੇਮੁਹਤਾਜ ਪੂਰਾ ਪਾਤਸ਼ਾਹ,
ਉਹ ਪਰਮੇਸ਼ਰ ਬੇਮੁਹਤਾਜ ਹੈ, ਕਿਸੇ ਸੀਰਤ ਦੀ ਨਿਆਜ਼ ਤੇ ਖੁਸ਼ ਹੋਣ ਵਾਲਾ ਨਹੀਂ, ਖੁਸ਼ਾਮਦ ਤੋਂ ਰਹਿਤ ਹੈ, ਬੇਮੁਹਤਾਜ।
ਪੂਰਾ ਪਾਤਸ਼ਾਹ।
ਉਹ ਪੂਰਨ ਸਾਰਿਆਂ ਦਾ ਪਾਤਸ਼ਾਹ ਹੈ ਸਾਰਿਆਂ ਦਾ।
ਪ੍ਰਭ ਸੇਵਕ ਸਾਚਾ ਵੇਸਾਹੁ।
ਜਿਹੜੇ ਵਾਹਿਗੁਰੂ ਦੇ ਸੇਵਕਾਂ ਨੂੰ ਸੱਚਾ ਭਰੋਸਾ ਪਰਮੇਸ਼ਰ ਦਾ,
ਗੁਰ ਪੂਰੈ ਰਾਖੇ ਦੇ ਹਾਥ,
ਸਤਿਗੁਰੂ ਪੂਰਿਆਂ ਨੂੰ ਕਿਰਪਾ ਕਰਕੇ ਉਹਨਾਂ ਨੂੰ ਆਪਣਾ ਕਿਰਪਾ ਦਾ ਹੱਥ ਨਾਲ ਰੱਖਣਾ ਕੀਤਾ ਹੈ ਸੇਵਕਾਂ ਨੂੰ,
ਨਾਨਕ ਪਾਰ ਬ੍ਰਹਮ ਸਮਰਾਥ।
ਕਿਉਂਕਿ ਪਾਰਬ੍ਰਹਮ ਪਰਮੇਸ਼ਰ ਬੜਾ ਸਮਰੱਥ ਹੈ, ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਗਉੜੀ ਗੁਆਰੇ ਦੀ ਮਹੱਲਾ ਪੰਜਵਾ। ਗੁਰ ਪ੍ਰਸਾਦ ਨਾਮ ਮਨ ਲਾਗਾ,
ਜਿਨ੍ਹਾਂ ਦਾ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਮਹਾਰਾਜ ਕਹਿੰਦੇ ਨਾਮ ਵਿੱਚ ਮਨ ਲੱਗ ਗਿਆ, ਗੁਆਰੇ ਦੀ ਜਾਤੀ ਇਸ ਗਉੜੀ ਦੀ।
ਜਨਮ ਜਨਮ ਕਾ ਸੋਇਆ ਜਾਗਾ।
ਉਹਦਾ ਮਨ ਜਨਮਾਂ ਜਨਮਾਂ ਦਾ ਜਿਹੜਾ ਸੁੱਤਾ ਪਿਆ ਸੀ ਵਿਦਿਆ ਦੀ ਨੀਂਦ ਵਿੱਚ, ਗਿਆਨ ਅਵਸਥਾ 'ਚ ਜਾਗ ਪਿਆ ਹੈ।
ਅੰਮ੍ਰਿਤ ਗੁਣ ਉਚਰੈ ਪ੍ਰਭ ਬਾਣੀ,
ਅੰਮ੍ਰਿਤ ਜਿਸ ਵਿੱਚ ਪਰਮੇਸ਼ਰ ਦਾ ਅਮਰ ਨਾਮ ਕਰਨ ਵਾਲਾ ਅੰਮ੍ਰਿਤ ਗੁਣ ਹਨ, ਉਹ ਪ੍ਰਭੂ ਦੇ ਸਤ ਸੰਤੋਖ ਦਇਆ ਧੰਨਵਾਦ ਗੁਣਾਂ ਵਾਲੀ ਅੰਮ੍ਰਿਤ ਰੂਪ ਬਾਣੀ ਪ੍ਰਭੂ ਦੀ ਨੂੰ ਉਚਾਰਦੇ ਹਨ।
ਪੂਰੇ ਗੁਰ ਕੀ ਸੁਮਤ ਪਰਾਣੀ।
ਇਹ ਪੂਰੇ ਗੁਰਾਂ ਦੀ ਸ੍ਰੇਸ਼ਟ ਮੱਤ ਦਿੱਤੀ ਹੋਈ ਹੈ, ਇਹ ਪ੍ਰਾਣੀ ਉਹ ਧਾਰਨ ਕਰਦੇ ਹਨ।
ਪ੍ਰਭ ਸਿਮਰਤ ਕੁਸਲ ਸਭ ਪਾਏ,
ਮਹਾਰਾਜ ਦਾ Simran ਕਰਨੇ ਕਰਕੇ ਸਾਰੇ ਕੁਸ਼ਲ ਸੁਖ ਪ੍ਰਾਪਤ ਕੀਤੇ ਉਹਨਾਂ ਨੇ।
ਘਰ ਬਾਹਰ ਸੁਖ ਸਹਿਜ ਸੁਭਾਏ।
ਘਰ 'ਚ ਵੀ ਉਹਨਾਂ ਦੇ ਸੁੱਖ ਹੈ, ਬਾਹਰ ਵੀ ਸੁੱਖ ਹੈ, ਸਹਿਜੇ ਸੁਭਾਏ ਸੰਬੰਧੀਆਂ 'ਚ ਵੀ ਸੁੱਖ ਹੈ ਉਹਨਾਂ ਦੇ, ਕਿਸੇ ਪ੍ਰਕਾਰ ਦਾ ਦੁੱਖ ਕਲੇਸ਼ ਨਹੀਂ। ਘਰ ਅੰਤਰਮੁਖ ਬਿਰਤੀ ਵਿੱਚ, ਬਾਹਰ ਸੰਸਾਰਾਕਾਰ ਬਿਰਤੀ ਵਿੱਚ ਵੀ, ਸਹਿਜੇ ਸੁਭਾਏ ਅਧਿਕਾਰੀਆਂ 'ਚ ਵੀ ਉਹ ਚਿੱਤ ਸੁੱਖ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ।
ਰਹਾਉ ਸੋਈ ਪਛਾਤਾ ਜਿਨਹਿ ਉਪਾਇਆ,
ਜਿਸ ਵਾਹਿਗੁਰੂ ਨੂੰ ਪੈਦਾ ਕੀਤਾ, ਰਹਾਉ ਬਸਰਾਮ ਦੇ ਕੇ ਹਜ਼ੂਰ ਕਹਿੰਦੇ ਉਸ ਪਰਮੇਸ਼ਰ ਨੂੰ ਪਛਾਣ ਲਿਆ ਹੈ।
ਕਰ ਕਿਰਪਾ ਪ੍ਰਭ ਆਪ ਮਿਲਾਇਆ।
ਜਦੋਂ ਉਸ ਦਾ ਗਿਆਨ ਗੁਰਾਂ ਦੁਆਰਾ ਪਾਇਆ, ਵਾਹਿਗੁਰੂ ਨੂੰ ਕਿਰਪਾ ਕਰਕੇ ਆਪ ਦੇ ਨਾਲ ਉਹਨਾਂ ਨੂੰ ਮੇਲ ਲਿਆ ਹੈ।
ਬਾਂਹ ਪਕੜ ਲੀਨੋ ਕਰ ਆਪਣਾ,
ਸਾਡੀ ਬਿਰਤੀ ਰੂਪ ਭੁਜਾ ਕਰ ਪਕੜ ਕੇ ਬ੍ਰਹਮਾਕਾਰ ਕਰਕੇ ਆਪਣਾ ਬਣਾ ਲਿਆ ਹੈ।
ਹਰ ਹਰ ਕਥਾ ਸਦਾ ਜਪ ਜਪਨਾ।
ਆਗਿਆ ਦਿੱਤੀ ਹੈ, ਹੋਰ ਜਿਵੇਂ ਤੁਸੀਂ ਉਧਰੇ ਹੋ, ਹੋਰਨਾਂ ਦੇ ਉਧਾਰ ਨੂੰ ਆਪੇ ਜੀਵਨ ਮੁਕਤੀ ਆਨੰਦ ਹੈ। ਹਰ ਹਰ ਪਰਮੇਸ਼ਰ ਦੇ ਨਾਮ ਦੀ ਕਥਾ ਕਰਿਆ ਕਰੋ ਤੇ ਸਦਾ ਜਾਪ ਨੂੰ ਜਪਣਾ ਕਰਿਆ ਕਰੋ। ਕਿਉਂ ਜਿਨ੍ਹਾਂ ਨੇ ਜਾਪ ਨੂੰ ਜਪਣਾ ਕੀਤਾ, ਹਰ ਹਰ ਦੀ ਕਥਾ ਉਚਾਰੀ ਹੈ, ਉਹ ਨਾਮ ਰਤੇ ਕੁਲਾਂ ਕਾ ਕਰੇ ਉਧਾਰ, ਹੋਰਨਾਂ ਦਾ ਵੀ ਉਧਾਰ ਕਰ ਦਿੰਦੇ ਹਨ।
ਮੰਤਰ ਤੰਤਰ ਔਖਦ ਪੁਨਹ ਚਾਰ।
ਮੰਤਰ ਪੜ੍ਹੀਦਾ ਹੁੰਦਾ ਹੈ ਮੂੰਹ ਦੇ ਨਾਲ, ਤੰਤਰ ਕੇ ਤਿੰਨ ਚਾਰ ਔਸ਼ਧੀਆਂ ਰਲਾ ਕੇ ਪਾ ਦੇਣੀਆਂ ਕਿਸੇ ਤੇ, ਔਖਦ ਦਵਾਈ ਆਦਿਕ ਦੇ ਦੇਣੀ। ਪੁਨਹ ਚਾਰ ਪਾਪਾਂ ਦੀ ਨਿਵਰਤੀ ਵਾਸਤੇ ਜਿਹੜਾ ਕੰਮ ਕਰੀਏ ਉਹਦਾ ਨਾਮ ਪ੍ਰਾਸ਼ਚਿਤ ਹੁੰਦਾ ਹੈ, ਤੇ ਪੁੰਨਾਂ ਦੀ ਪ੍ਰਵਿਰਤੀ ਵਾਸਤੇ ਜਿਹੜਾ ਕੰਮ ਕਰੀਏ ਉਹਦਾ ਨਾਮ ਪੁਨఃਚਰਨ ਹੁੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਮੰਤਰ ਤੰਤਰ ਔਖਦ ਪੁਨਹ ਚਾਰ।
ਮੰਤਰ ਕਾਹਦੇ ਵਾਸਤੇ? ਕਾਮ ਕ੍ਰੋਧ ਆਦਿ ਜਿਹੜੇ ਸੱਪ ਹੈ ਉਹਨਾਂ ਦੀ ਜ਼ਹਿਰ ਲਾਹੁਣ ਵਾਸਤੇ, ਵਸ ਕਰਨ ਵਾਸਤੇ ਮੰਤਰ ਮਹਾਰਾਜ ਦਾ ਨਾਮ ਹੈ। ਤੰਤਰ ਵਾਹਿਗੁਰੂ ਮੰਤਰ ਹੈ, ਜਿਵੇਂ ਅੱਖਰਾਂ ਨੂੰ ਵਾਸਦੇਵ ਆਦਿਕ ਸਾਰਿਆਂ ਨੂੰ ਇਕੱਤਰ ਕਰਕੇ ਇਹ ਇਕੱਠੀਆਂ ਚੀਜ਼ਾਂ ਹਨ। ਇਸੇ ਪ੍ਰਕਾਰ ਤੰਤਰ ਤਾਗਾ ਆਦਿਕ ਹੁੰਦਾ ਜਿਵੇਂ, ਇਸੇ ਪ੍ਰਕਾਰ ਸਾਧ ਸੰਗਤ ਜੀ ਤੰਤਰ ਵੀ ਵਾਹਿਗੁਰੂ ਦਾ ਨਾਮ ਹੈ। ਅਤੇ ਇਹ ਤੰਤਰ ਜਿਵੇਂ ਹੁੰਦਾ ਹੈ ਚੀਜ਼ ਤਾਗਾ ਆਦਿਕ ਮੌਲੀਆਂ ਆਦਿਕਾਂ ਨੂੰ ਗੰਢਾਂ ਦੇ ਕੇ ਜਿਵੇਂ ਤੇ ਤੰਤਰ ਕਰਦੇ ਹਨ। ਮੰਤਰ ਪਰਮੇਸ਼ਰ ਦਾ ਕਾਮ ਕ੍ਰੋਧ ਆਦਿਕ ਵਿਕਾਰਾਂ ਨੂੰ ਵਸ ਕਰਨ ਵਾਸਤੇ, ਤੰਤਰ ਰਾਗ ਦ્વੈਖ ਆਦਿਕ ਜਿਹੜੇ ਜ਼ਖਮ ਹਨਗੇ ਉਹਨਾਂ ਨੂੰ ਮੇਟਣ ਵਾਸਤੇ ਤੰਤਰ ਹੈ ਇਹ। ਅਤੇ ਔਸ਼ਧ ਔਖਦ ਅਗਿਆਨ ਰੂਪੀ ਰੋਗ ਨੂੰ ਮੇਟਣ ਵਾਸਤੇ ਦਵਾਈ ਹੈ।
ਪੁਨਹ ਚਾਰ।
ਪੁਨਹ ਚਰਨ ਪਾਪਾਂ ਦੀ ਨਿਵਰਤੀ ਵਾਸਤੇ ਪੁਨਹ ਚਰਨ, ਪੁੰਨਾਂ ਦੇ ਵਿੱਚ ਆਚਾਰ ਵਿੱਚ ਪਰਿਵਰਤ ਹੋਣਾ, ਪੁਨਹ ਪੁਨਹ ਸ੍ਰੇਸ਼ਟਾਚਾਰ ਪੁਨਹ ਚਰਨ ਹੁੰਦਾ ਸੰਸਕ੍ਰਿਤ ਦੇ ਪੁਸਤਕਾਂ 'ਚ, ਇੱਥੇ ਆਪ ਪੁਨਹ ਚਾਰ ਕਹਿੰਦੇ ਹੈ। ਪੁਨਹ ਪੁਨਹ ਜਿਹੜਾ ਆਚਾਰ ਕੀਤਾ ਜਾਵੇ, ਕਈ ਥਾਈਂ ਪ੍ਰਾਸ਼ਚਿਤ ਦਾ ਨਾਮ ਵੀ ਪੁਨਹ ਚਾਰ ਹੁੰਦਾ ਹੈ। ਸੋ ਪਾਪਾਂ ਦੀ ਨਿਵਰਤੀ ਵਾਸਤੇ ਜਿਹੜਾ ਪ੍ਰਾਸ਼ਚਿਤ ਕਰਨਾ ਹੈ, ਪੁੰਨਾਂ ਵਿੱਚ ਪ੍ਰਵਿਰਤ ਹੋਣਾ, ਇਹ ਪਰਮੇਸ਼ਰ ਦਾ ਨਾਮ ਹੀ ਹੈ। ਕਾਮ ਕ੍ਰੋਧ ਰੂਪੀ ਸੱਪਾਂ ਨੂੰ ਵਸ ਕਰਨ ਵਾਸਤੇ ਮੰਤਰ ਹੈ ਅਤੇ ਰਾਗ ਦ્વੈਖ ਰੂਪੀ ਜ਼ਖਮਾਂ ਨੂੰ ਮੇਟਣ ਵਾਸਤੇ ਤੰਤਰ ਹੈ ਅਤੇ ਅਗਿਆਨ ਦੇ ਨਾਸ਼ ਕਰਨ ਵਾਸਤੇ ਔਖਦ ਹੈ। ਅਤੇ ਇਸੇ ਪ੍ਰਕਾਰ ਸਕਾਮ ਕਰਮਾਂ ਤੋਂ ਛੁੱਟਣ ਵਾਸਤੇ, ਨਿਸ਼ਕਾਮੀ ਹੋਣ ਵਾਸਤੇ ਪੁਨਹ ਚਰਨ ਹੈ, ਪਾਪ ਪਾਪਾਂ ਦੀ ਨਿਵਰਤੀ ਰੂਪ।
ਹਰ ਹਰ ਨਾਮ ਜੀ ਪ੍ਰਾਨ ਆਧਾਰ।
ਜਿਹੜਾ ਹਰ ਹਰ ਦਾ ਨਾਮ ਹੈ ਇਹੋ ਮੰਤਰ ਹੈ, ਜਿਹੜਾ ਹਰ ਹਰ ਦਾ ਨਾਮ ਹੈ ਇਹੋ ਹਿਰਦੇ ਦੇ ਅੰਦਰ ਤੰਤਰ ਹੈ, ਇਹੋ ਹੀ ਪ੍ਰਾਣਾਂ ਦਾ ਆਸਰਾ ਔਖਦੀ ਹੈ।
ਸਾਚਾ ਧਨ ਪਾਇਓ ਹਰ ਰੰਗ।
ਇਹ ਭਾਈ ਸੱਚਾ ਨਾਮ ਰੂਪੀ ਧਨ ਹਰੀ ਦੇ ਪ੍ਰੇਮ ਦਾ ਪ੍ਰਾਪਤ ਕੀਤਾ ਹੈ। ਸਾਚਾ ਧਨ ਪਾਇਓ, ਹਰੀ ਦਾ ਜਿਹੜਾ ਰੰਗ ਪ੍ਰੇਮ ਹੈ, ਇਹ ਸੱਚਾ ਧਨ ਪ੍ਰਾਪਤ ਕੀਤਾ ਹੈ।
ਦੁੱਤਰ ਤਰੇ ਸਾਧ ਕੈ ਸੰਗ।
ਮਹਾਤਮਾ ਦੀ ਸੰਗਤ ਕਰਕੇ ਦੁੱਤਰ ਕਠਨ ਸੰਸਾਰ ਤੋਂ ਤਰ ਗਏ ਹਾਂ।
ਸੁਖ ਬੈਸੋ ਸੰਤ ਸੱਜਣ ਪਰਵਾਰ।
ਇਹ ਸੱਜਣ ਸੰਤੋ, ਇਹ ਦੈਵੀ ਗੁਣਾਂ ਦੇ ਪਰਿਵਾਰ ਵਾਲਿਓ, ਸੁਖ ਦੇ ਸਹਿਤ ਆਪਣੇ ਸਰੂਪ ਵਿੱਚ ਸਥਿਤ ਹੋ ਕੇ ਬੈਠਣਾ ਕਰੋ।
ਹਰ ਧਨ ਖੱਟਿਓ ਜਾ ਕਾ ਨਾਹਿ ਸੁਮਾਰ।
ਹਰੀ ਦਾ ਨਾਮ ਰੂਪੀ ਧਨ ਐਸਾ ਖੱਟਿਆ ਜਿਹਦਾ ਸ਼ੁਮਾਰ ਗਿਣਤੀ ਨਹੀਂ ਪਾਈ ਜਾ ਸਕਦੀ।
ਜਿਸੈ ਪ੍ਰਾਪਤ ਤਿਸ ਗੁਰ ਦੇ।
ਜਿਹਨੂੰ ਸਤਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ, ਸਤਿਗੁਰੂ ਜੀ ਨਿਸ਼ਕਾਮ ਕਰਮਾਂ ਵਾਲਿਆਂ ਨੂੰ ਪ੍ਰਾਪਤ ਹੁੰਦੇ ਹੈ। ਜਿਹਨੂੰ ਸਤਿਗੁਰੂ ਜੀ ਮਿਲਦੇ ਹੈ, ਉਹਨਾਂ ਨੂੰ ਮਹਾਰਾਜ ਨਾਮ ਧਨ ਦਿੰਦੇ ਹਨ।
ਨਾਨਕ ਬਿਰਥਾ ਕੋਈ ਨਾਹੀ।
ਉਹ ਸਾਧ ਸੰਗਤ ਜੀ, ਬਿਰਥਾ ਪੀੜਾ ਨਹੀਂ ਕੋਈ ਹੈ ਉਹਨਾਂ ਦੀ ਰਹਿੰਦੀ ਕਿ ਸਭ ਤਿਆਗੀਆਂ ਜਾਂਦੀਆਂ ਹਨ। ਉਹਨਾਂ ਨੂੰ ਬਿਰਥਾ ਖਾਲੀ ਨਹੀਂ ਕੋਈ ਹੇ ਹੁੰਦਾ ਹੈ।